ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਅੰਬਾਂ ਦਾ ਅਚਾਰ ਬਣਾਉਣਾ ਦੱਸਦੇ ਹਾਂ। ਇਹ ਨਵੇਂ ਤਰੀਕੇ ਨਾਲ ਹੀ ਬਣਾਵਾਂਗੇ। ਦੇਖੋ ਜੀ, ਇਹ ਆਪਾਂ ਕੱਟੇ ਕਟਾਈ ਲਿਆਂਦੇ ਸੀਗੇ ਤੇ ਇਹਨਾਂ ਨੂੰ ਆਪਾਂ ਧੋ ਲਿਆ ਦੋ ਵਾਰੀ। ਤੇ ਇੱਧਰ ਆਪਾਂ ਨਮਕ ਲਿਆ ਤੇ ਹਲਦੀ ਲਈ ਹੈ ਤੇ ਇਹ ਬਾਲਟੀ ਲਈ ਆਪਾਂ। ਤੁਸੀਂ ਰਬੜ ਦੀ ਬਾਲਟੀ 'ਚ ਵੀ ਪਾ ਸਕਦੇ ਹੋ, ਸਟੀਲ ਦੀ 'ਚ, ਕਾਸੇ 'ਚ ਵੀ ਪਾ ਸਕਦੇ ਹੋ, ਤੁਸੀਂ ਐਂ ਵੀ ਰੱਖ ਸਕਦੇ ਹੋ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਕੱਢ ਲਾਂਗੇ ਬਾਲਟੀ 'ਚ। ਧੋ ਕੇ ਤੁਸੀਂ ਫੇਰ ਪਾਉਣੇ ਆ, ਕਿਉਂਕਿ ਉੱਥੇ ਮੱਖੀਆਂ ਬੈਠੀਆਂ ਹੁੰਦੀਆਂ। ਇਹ ਪਾ ਲੈਂਦੇ ਆਪਾਂ ਉਹਦੇ ਵਿੱਚ। ਅਤੇ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ, ਖੱਟਾ ਮਿੱਠਾ ਬਹੁਤ ਹੀ ਸਵਾਦ ਅਚਾਰ ਬਣਦਾ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਹੁਣ ਤਾਂ ਬਹੁਤ ਅੰਬ ਆਏ ਹੋਏ ਆ ਬਾਜ਼ਾਰਾਂ ਦੇ ਵਿੱਚ। ਅਤੇ ਪੰਜ ਕਿੱਲੋ ਅੰਬ ਆਪਣੇ, ਅਤੇ ਆਪਾਂ ਖੱਟਾ ਮਿੱਠਾ ਪਾਵਾਂਗੇ ਅਚਾਰ। ਅੱਜ ਉਨੱਤੀ ਜੂਨ ਆ, ਉਨੱਤੀ ਜੂਨ ਦਾ ਦਿਨ ਆ, ਵੀਡੀਓ ਬਣਾਈ ਆਪਾਂ। ਇਹ ਆਪਾਂ ਕੱਢ ਲੈਂਦੇ ਹਾਂ। ਦੇਖੋ ਜੀ, ਆਪਾਂ ਬਾਲਟੀ ਦੇ ਵਿੱਚ ਪਾ ਲਏ ਆ। ਹੁਣ ਆਪਾਂ ਇਹਦੇ ਉੱਤੇ ਨਮਕ ਪਾਵਾਂਗੇ। ਇਹ ਲੱਪ ਸਾਰਾ ਸਮਝ ਲਓ ਜਾਂ ਕੜਛੀ। ਅਤੇ ਆਪਾਂ ਹੁਣ ਹਲਦੀ ਪਾਵਾਂਗੇ। ਹਲਦੀ ਵੀ ਆਪਾਂ ਉਸ ਹਿਸਾਬ ਨਾਲ ਹੀ ਪਾਉਣੀ ਆ। ਦੇਖੋ, ਲੱਪ ਕੁ ਹਲਦੀ ਹਲਦੀ ਹੋਵੇ ਜਾਂ ਇੱਕ ਕੜਛੀ ਮਿਣ ਲਓ, ਕੜਛੀ ਕੜਛੀ ਪਾ ਲਓ। ਇਹਦੇ ਨਾਲ ਕਲਰ ਬਹੁਤ ਸੋਹਣਾ ਆ ਜਾਊਗਾ। ਹੁਣ ਆਪਾਂ ਇਹਨੂੰ ਹਿਲਾ ਦੇਣਾ ਹੈ ਅਤੇ ਉਹ ਆਪਾਂ ਹਿਲਾਉਂਦੇ ਹਾਂ ਇਸ ਤਰ੍ਹਾਂ। ਐਂ ਕਰ ਕਰਕੇ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਇਹ ਕਰ ਦਿੰਦੇ। ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਹਿਲਾ ਦਿੱਤਾ ਇਸ ਨੂੰ ਪੂਰਾ ਦੋਨਾਂ ਹੱਥਾਂ ਨਾਲ ਬਾਲਟੀ ਚੱਕ ਕੇ ਹਿਲਾ ਕੇ ਆਪਾਂ ਇਸ ਤਰ੍ਹਾਂ। ਓਕੇ, ਹੁਣ ਆਪਾਂ ਇਹਨੂੰ ਤਿੰਨ ਘੰਟਿਆਂ ਵਾਸਤੇ ਰੱਖ ਦਿਆਂਗੇ ਢੱਕ ਕੇ। ਇਹਦੇ ਉੱਤੇ ਆਪਾਂ ਥਾਲ ਦੇ ਦਾ, ਇਹਦਾ ਢੱਕਣ ਵੀ ਹੈਗਾ ਅਤੇ ਆਪਾਂ ਥਾਲ ਵੀ ਦੇ ਦਾ ਕੋਲੇ ਪਿਆ ਸੀ। ਅਤੇ ਇਹਨੂੰ ਢੱਕ ਕੇ ਤਿੰਨ ਘੰਟਿਆਂ ਖਾਤਰ ਰੱਖ ਦਿਆਂਗੇ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਇਹ ਅਚਾਰ ਨੂੰ ਆਪਾਂ ਉੱਦਣ ਨਮਕ ਅਤੇ ਹਲਦੀ ਪਾ ਕੇ ਰੱਖਿਆ ਸੀਗਾ। ਤਿੰਨ ਚਾਰ ਘੰਟਿਆਂ ਬਾਅਦ ਆਪਾਂ ਕੱਢ ਕੇ ਅਤੇ ਇਹਨੂੰ ਆਪਾਂ ਸੁਕਾ ਲਿਆ ਪੱਖੇ ਦੀ ਹਵਾ 'ਚ। ਅਤੇ ਇਹਨੂੰ ਆਪਾਂ ਧੁੱਪੇ ਨਹੀਂ ਸੁਕਾਇਆ ਅਤੇ ਪੱਖੇ ਦੀ ਹਵਾ 'ਚ ਇਹਦਾ ਵੀ ਆਹ ਪਾਣੀ ਸੋਕ ਕਰਿਆ। ਅਤੇ ਉਹਦੀ ਅਸੀਂ ਵੀਡੀਓ ਬਣਾਈ ਨਹੀਂ ਗੀ, ਭੁੱਲ ਗਏ ਵੀ ਜਿਹੜਾ ਪਾਣੀ ਵਿੱਚੋਂ ਨਿਕਲ ਗਿਆ ਸੀਗਾ ਅੱਧਾ ਪੌਣਾ ਕਿੱਲੋ ਹਲਦੀ ਨਾਲ ਨਮਕ ਨਾਲ। ਅਤੇ ਦੇਖੋ, ਇਹ ਹੁਣ ਗਿੱਲਾ ਨਹੀਂ ਆ। ਦੇਖੋ, ਇਹਦਾ ਪਾਣੀ ਸੋਕ ਹੋਇਆ ਵੇ ਅਤੇ ਊਂ ਇਹ ਸੁੱਕਿਆ ਨਹੀਂ ਗਾ। ਦੇਖੋ ਵੀ ਇਹ ਜੇ ਧੁੱਪੇ ਸੁਕਾਉਂਦੇ ਆ ਤਾਂ ਆਪਾਂ ਜਮਾਂ ਸੁੱਕ ਜਾਂਦਾ ਇਹ, ਪਲਕ ਜਾ ਇਹਦਾ ਅਤੇ ਪਲਕ ਜਾ ਉਵੇਂ ਹੀ ਹੈ। ਅਤੇ ਇਹਨੂੰ ਆਪਾਂ ਇੱਕ ਦਿਨ ਅਤੇ ਰਾਤ ਪੱਖੇ ਦੀ ਹਵਾ 'ਚ ਸੁਕਾ ਲਿਆ ਅਤੇ ਇਸੇ ਤਰ੍ਹਾਂ ਤੁਸੀਂ ਵੀ ਸੁਕਾ ਸਕਦੇ ਹੋ। ਅਤੇ ਜੇ ਤੁਸੀਂ ਵੀ ਵੱਢ ਕੇ ਸਾਬਤੇ ਅੰਬ ਲਿਆਂਦੇ, ਘਰੇ ਕੱਟੇ ਆ, ਫੇਰ ਧੋ ਕੇ ਤੁਸੀਂ ਅੰਬ ਕੱਟੋਗੇ, ਫਿਰ ਧੋਣ ਦੀ ਲੋੜ ਨਹੀਂ ਗੀ। ਅਤੇ ਇਹ ਆਪਾਂ ਕੱਟੇ ਕਟਾਏ ਲਿਆਂਦੇ ਸੀ, ਇਸ ਕਰਕੇ ਆਪਾਂ ਇਹਨਾਂ ਨੂੰ ਧੋਤਾ ਸੀਗਾ ਵੀ ਉੱਥੇ ਕਿਉਂ ਮੱਖੀਆਂ ਬੈਠੀਆਂ ਰਹਿੰਦੀਆਂ ਅਤੇ ਉਹ ਹੀ ਗੰਦੇ ਮੰਦੇ ਹੱਥ ਲੱਗੇ ਹੁੰਦੇ, ਅਤੇ ਇਹ ਤਾਂ ਕਰਕੇ ਆਪਾਂ ਇਹਨਾਂ ਨੂੰ ਸੁਕਾ ਧੋਤਾ ਸੀ ਅਤੇ ਫਿਰ ਉਹ ਰੱਖਿਆ। ਅਤੇ ਜੇ ਤੁਸੀਂ ਸਾਬਤੇ ਲਿਆ ਕੇ ਘਰੇ ਕੱਟਦੇ ਹੋ, ਫਿਰ ਧੋਣ ਦੀ ਜ਼ਰੂਰਤ ਨਹੀਂ ਗੀ, ਫਿਰ ਤੁਸੀਂ ਉਵੇਂ ਹੀ ਹਲਦੀ ਅਤੇ ਨਮਕ ਪਾ ਕੇ ਰੱਖ ਸਕਦੇ ਹੋ। ਅਤੇ ਜਿਹੜਾ ਆਪਾਂ ਇਹਦੇ ਵਿੱਚ ਮਸਾਲਾ ਪਾਉਣਾ, ਦੇਖੋ ਇਹ ਉੱਥੋਂ ਹੀ ਮਿਲ ਜਾਂਦਾ, ਸਰ੍ਹੋਂ, ਆਹ ਸੌਂਫ ਅਤੇ ਕਲੌਂਜੀ ਅਤੇ ਮੇਥੀ, ਇਹ ਆਪਾਂ ਪੀਸ ਲਏ, ਤੁਸੀਂ ਬਿਨਾਂ ਪੀਸੇ ਵੀ ਪਾ ਸਕਦੇ ਹੋ। ਅਤੇ ਇੱਧਰ ਆਪਾਂ ਹਲ ਲਾਲ ਮਿਰਚ ਅਤੇ ਹਲਦੀ ਪਾਵਾਂਗੇ ਅਤੇ ਇਹ ਨਮਕ ਲਿਆ ਆਪਾਂ, ਅਤੇ ਇੱਧਰ ਖੰਡ ਲਈ ਹੈ। ਖੰਡ ਆਪਾਂ ਅੱਜ ਪਾਉਣੀ ਨਹੀਂ ਗੀ, ਆਪਾਂ ਹਫ਼ਤੇ ਬਾਅਦ ਖੰਡ ਪਾਵਾਂਗੇ, ਕਿਉਂਕਿ ਫਿਰ ਜੇ ਨਾਲ ਹੀ ਖੰਡ ਪਾ ਦਈਏ ਫਿਰ ਇਹ ਗਲਦਾ ਨਹੀਂ ਗਾ ਅਚਾਰ, ਕਰੜਾ ਰਹਿੰਦਾ। ਅਤੇ ਖੰਡ ਆਪਾਂ ਹਫ਼ਤੇ ਬਾਅਦ ਪਾਉਣੀ ਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਇਹ ਮਸਾਲੇ। ਫਿਰ ਤੁਸੀਂ ਵਰਤਮਾਨ 'ਚ ਕੰਚ ਦੇ 'ਚ ਪਾਓ ਚਾਹੇ ਚੀਨੀ ਦੇ ਵਰਤਮਾਨ 'ਚ ਪਾਓ। ਦੇਖੋ ਇਹ ਆਪਾਂ ਸਾਰਾ ਮਸਾਲਾ ਪਾ ਲਿਆ, ਇਹ ਪੀਸਣ ਕੇ ਪਾਏ ਨਾਲ ਇਹ ਨਾਲ ਚਿਪਕ ਜਾਂਦਾ ਦੇਖੋ। ਅਤੇ ਹੁਣ ਆਪਾਂ ਹਲਦੀ ਪਾਵਾਂਗੇ ਇਹਦੇ ਵਿੱਚ ਦੋ ਚਮਚ, ਅਤੇ ਦੋ ਚਮਚ ਪਾਵਾਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਤੁਸੀਂ ਪਾਉਣੀ ਹੈ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਅਤੇ ਹੁਣ ਪਾਵਾਂਗੇ ਆਪਾਂ ਨਮਕ। ਅਤੇ ਹੁਣ ਸਾਰੇ ਨੂੰ ਮਿਕਸ ਕਰ ਲਾਂਗੇ। ਅਤੇ ਖੰਡ ਤੁਸੀਂ ਨਾਲ ਨਹੀਂ ਪਾਉਣੀ ਗੀ ਦੇਖੋ, ਅਤੇ ਕਿਉਂਕਿ ਖੰਡ ਨਾਲ ਫਿਰ ਇਹ ਸਖਤ ਹੋ ਜਾਊਗਾ ਅਚਾਰ, ਮਿੱਠੇ ਨਾਲ ਸਖਤ ਹੋ ਜਾਂਦਾ ਅਤੇ ਗਲਣਾ ਨਹੀਂ ਗਾ। ਅਤੇ ਹਫ਼ਤੇ ਬਾਅਦ ਤੁਸੀਂ ਖੰਡ ਪਾਉਣੀ ਹੈ ਇਹਦੇ ਵਿੱਚ। ਅਤੇ ਜੇ ਤੁਸੀਂ ਐਂ ਬਣਾਉਣਾ ਤਾਂ ਤੁਸੀਂ ਖੱਟਾ ਹੀ ਬਣਾਉਣਾ ਤਾਂ ਤੁਸੀਂ ਖੰਡ ਨਹੀਂ ਪਾਉਣੀ, ਜੇ ਤੁਸੀਂ ਖੱਟਾ ਮਿੱਠਾ ਬਣਾਉਣਾ ਫਿਰ ਤੁਸੀਂ ਖੰਡ ਪਾ ਸਕਦੇ ਹੋ। ਭਾਵੇਂ ਕੌਲੀ ਪਾਓ ਭਾਵੇਂ ਬਾਟੀ ਪਾਓ, ਇਹ ਤਾਂ ਅਸੀਂ ਊਂ ਹੀ ਰੱਖੀ, ਆਪਾਂ ਕਿਹੜਾ ਅੱਜ ਪਾਉਣੀ ਹੈ, ਵੀ ਕੌਲੀ ਖੰਡ ਦੀ ਜਾਂ ਬਾਟੀ ਖੰਡ ਦੀ ਪਾ ਸਕਦੇ ਹੋ ਤੁਸੀਂ। ਅਤੇ ਬਹੁਤ ਟੇਸਟੀ ਅਚਾਰ ਬਣਦਾ ਇਸ ਤਰ੍ਹਾਂ, ਅਤੇ ਖਰਾਬ ਵੀ ਨਹੀਂ ਹੁੰਦਾ, ਸਾਲੋਂ ਸਾਲ ਚੱਲੂਗਾ ਅਚਾਰ ਇਹ। ਅਤੇ ਇਹਨੂੰ ਆਪਾਂ ਉਹਦੇ ਵਿੱਚ ਪਾ ਦਿੰਦੇ ਹਾਂ ਭਾਂਡੇ ਦੇ। ਦੇਖੋ ਜੀ ਆਪਾਂ ਮਿਕਸ ਕਰ ਲਿਆ। ਅਤੇ ਹੁਣ ਆਪਾਂ ਇਹ ਢੋਲੀ ਲਈ ਆ, ਅਸੀਂ ਢੋਲੀ 'ਚ ਪਾਵਾਂਗੇ। ਤੁਸੀਂ ਇਹਨੂੰ ਵਰਤਮਾਨ 'ਚ ਵੀ ਪਾ ਸਕਦੇ ਹੋ, ਢੋਲੀ 'ਚ ਵੀ ਪਾ ਸਕਦੇ ਹੋ।
ਜੇ ਤੁਸੀਂ ਪੱਖਾ ਛੱਡ ਕੇ ਨਹੀਂ ਸੁਕਾਉਂਦੇ, ਫਿਰ ਊਂ ਊਂ ਹੀ ਸੁਕਾਉਂਦੇ ਹੋ ਵੀ, ਫਿਰ ਇਹ ਥੋੜ੍ਹਾ ਜਿਹਾ ਗਿੱਲਾ ਰਹਿੰਦਾ ਅਤੇ ਉਹਦੇ ਨਾਲ ਸਾਰਾ ਮਸਾਲਾ ਚਿਪਕ ਜਾਂਦਾ। ਹੁਣ ਇਹ ਸਾਰਾ ਮਸਾਲਾ ਚਿਪਕ ਜਾਣਾ, ਕਿਉਂਕਿ ਤੁਸੀਂ ਐਂ ਮਸਾਲਾ ਨਾਲ ਪਾਉਣਾ। ਦੇਖੋ, ਅਸੀਂ ਇਹ ਮਸਾਲਾ ਮੁੱਠੀ ਦੇ ਵਿੱਚ ਮਸਾਲਾ ਵੀ ਲੈਤਾ ਹੋਇਆ ਇਸ ਤਰ੍ਹਾਂ, ਅਤੇ ਇਹਨੂੰ ਰੋਜ਼ ਤੁਸੀਂ ਹਿਲਾਉਣਾ ਰੋਜ਼ਾਨਾ। ਦੇਖੋ ਜੀ, ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ ਇਹਦੇ ਵਿੱਚ ਸਰ੍ਹੋਂ ਦਾ, ਅਤੇ ਬਾਕੀ ਤੇਲ ਤੁਸੀਂ ਪਾਉਣਾ ਅੱਠ ਦਸ ਦਿਨਾਂ ਬਾਅਦ ਖੰਡ ਪਾ ਕੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ ਸਰ੍ਹੋਂ ਦਾ ਅਤੇ ਇਹਨੂੰ ਆਪਾਂ ਹਿਲਾ ਦੇਣਾ। ਦੇਖੋ ਜੀ, ਆਪਾਂ ਤੇਲ ਪਾਤਾ ਇਹਦੇ ਵਿੱਚ ਅਤੇ ਤੇਲ ਪਾ ਕੇ ਹਿਲਾਤਾ, ਅਤੇ ਦੇਖੋ ਮਸਾਲਾ ਹੁਣ ਨਾਲ ਲੱਗ ਗਿਆ। ਅਸੀਂ ਪਹਿਲਾਂ ਪਰਾਤ ਦੇ ਵਿੱਚ ਨਹੀਂ ਪਾਇਆ ਸੀ ਤੇਲ। ਦੇਖੋ, ਇਸ ਤਰ੍ਹਾਂ ਸਾਰਾ ਮਸਾਲਾ ਨਾਲ ਲੱਗ ਗਿਆ ਇਹਨਾਂ ਦੇ ਤੇਲ ਨਾਲ। ਅਤੇ ਤੁਸੀਂ ਜਦੋਂ ਵੀ ਪਰਾਤ ਦੇ ਵਿੱਚ ਪਾਇਆ ਅਚਾਰ ਫਾੜੀਆਂ, ਉਦੋਂ ਵੀ ਤੇਲ ਪਾ ਸਕਦੇ ਹੋ। ਅਸੀਂ ਪਾਇਆ ਨਹੀਂ ਕਿਉਂਕਿ ਹੱਥਾਂ ਨੂੰ ਲੱਗ ਜਾਂਦਾ ਫਿਰ ਜ਼ਿਆਦਾ। ਅਤੇ ਅਸੀਂ ਇਹਦੇ ਵਿੱਚ ਪਾ ਕੇ ਅਤੇ ਇਹਨੂੰ ਆਪਾਂ ਹਿਲਾਤਾ ਸਾਰੇ ਨੂੰ, ਸਾਰੇ ਨਾਲ ਦੇਖੋ ਲੱਗ ਗਿਆ ਤੇਲ, ਤੁਹਾਨੂੰ ਦਿਖਦਾ ਹੋਊਗਾ। ਦੇਖੋ, ਆਪਾਂ ਲਾਈਟ ਛੱਡ ਲਈ। ਦੇਖੋ, ਇਹ ਸਾਰਾ ਮਸਾਲਾ ਨਾਲ ਲੱਗ ਗਿਆ, ਦੇਖੋ ਫਾੜੀਆਂ ਦੇ। ਅਤੇ ਇਹ ਵੀ ਜਦੋਂ ਆਪਾਂ ਹਿਲਾਵਾਂਗੇ, ਪਾਣੀ ਛੱਡ ਜੂਗਾ ਇਹ, ਅਤੇ ਉਦੋਂ ਇਹ ਸਾਰਾ ਨਾਲ ਲੱਗ ਜੂਗਾ। ਅਤੇ ਇਸ ਤਰ੍ਹਾਂ ਤੁਸੀਂ ਰੱਖਿਓ ਅਤੇ ਦਸ ਬਾਰਾਂ ਦਿਨਾਂ ਤੱਕ ਤੁਸੀਂ ਤੇਲ ਹੋਰ ਪਾ ਦਿਓ ਇਹਦੇ ਉੱਤੇ, ਅਤੇ ਇਹਦਾ ਵੀ ਤੇਲ ਪਾ ਦਿਓਗੇ ਵੀ ਜਿਵੇਂ ਡੁੱਬ ਜੂਗਾ, ਉੱਤੋਂ ਦੀ ਹੋ ਜੂਗਾ ਕੁਛ ਤਾਂ ਇਹਦਾ ਪਾਣੀ ਨਿਕਲ ਜੂਗਾ, ਕੁਛ ਉੱਤੋਂ ਦੀ ਤੇਲ ਪਾਤਾ ਜਦੋਂ, ਅਤੇ ਸਾਰਾ ਵੀ ਕਿੱਲੋ ਕੁ ਤੇਲ ਪਾ ਦਿਓ ਇਹ 'ਚ। ਇਹ ਪੰਜ ਕਿੱਲੋ ਹੈ, ਤੁਸੀਂ ਦਸ ਕਿੱਲੋ ਵੀ ਪਾ ਸਕਦੇ ਹੋ ਇਸੇ ਤਰ੍ਹਾਂ।
ਦੇਖੋ, ਸਾਰੀਆਂ ਫਾੜੀਆਂ ਨੂੰ ਚੰਗੀ ਤਰ੍ਹਾਂ ਮਸਾਲਾ ਲੱਗਿਆ ਹੋਇਆ ਅਤੇ ਇਹਨੂੰ ਹਿਲਾਉਣਾ ਆਪਾਂ ਰੋਜ਼ ਰੋਜ਼ ਹਿਲਾਉਣਾ, ਕੋਈ ਧੁੱਪੇ ਨਹੀਂ ਰੱਖਣਾ ਗਾ। ਅਤੇ ਹੁਣ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ। ਪੰਜ ਸੱਤ ਦਿਨਾਂ ਨੂੰ ਤੁਸੀਂ ਖੰਡ ਪਾ ਦਿਓ ਅਤੇ ਖੰਡ ਪਾ ਕੇ, ਜੇ ਤੁਸੀਂ ਪਾਉਣੀ ਹੈ ਖੰਡ, ਖੱਟਾ ਮਿੱਠਾ ਬਣਾਉਣਾ ਤਾਂ ਪੰਜ ਸੱਤ ਦਿਨਾਂ ਨੂੰ ਖੰਡ ਪਾ ਦਿਓ, ਨਹੀਂ ਬਸ ਤੇਲ ਪਾ ਦਿਓ। ਉਹ ਤੋਂ ਬਾਅਦ ਅਤੇ ਗਲ ਜੂਗਾ ਅਚਾਰ ਅਤੇ ਬਹੁਤ ਹੀ ਟੇਸਟੀ ਬਣਦਾ। ਅੱਗੇ ਅਸੀਂ ਇਸੇ ਤਰ੍ਹਾਂ ਹੀ ਬਣਾਉਂਦੇ ਹਾਂ, ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਦੇਖਿਓ। ਜੇ ਬਣ ਗਿਆ ਸੀ ਫਿਰ ਵੀ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਪਾਵਾਂਗੇ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।